ਲਓ ਜੀ ਸੋਹਣਿਓ, ਮੇਰੇ ਹੱਥ ਜਿਹੜਾ Urea ਵਾਲਾ ਤੁਸੀਂ ਆਹ ਬੈਗ ਦੇਖ ਰਹੇ ਹੋ, ਇਹ Urea ਵਾਲਾ ਬੈਗ ਤੁਹਾਨੂੰ 1 ਲੱਖ ਰੁਪਈਆ ਦਵਾ ਸਕਦਾ ਵਾ। ਉਹ ਕਿਵੇਂ ਦਵਾ ਸਕਦਾ ਵਾ? ਕਿਉਂਕਿ ਆਪਾਂ ਅਕਸਰ ਹੀ ਜਦੋਂ Urea ਲਿਆਉਂਦੇ ਆ, ਲਿਆ ਕੇ Urea ਪਾ ਕੇ ਬੈਗ ਸੁੱਟ ਦਿੰਦੇ ਆ, ਪਰ ਇੱਥੇ ਨਾ ਬਹੁਤ ਕੁਝ ਲਿਖਿਆ ਹੁੰਦਾ ਤੇ ਇੱਕ ਬਹੁਤ ਹੀ ਖਾਸ ਚੀਜ਼ ਲਿਖੀ ਹੁੰਦੀ ਆ। ਵੈਸੇ ਪੜ੍ਹਦੇ ਆਪਾਂ ਸਾਰੇ ਆ, ਪਰ ਉਹ ਤੇ ਕਿਸੇ ਨੇ ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਗੌਰ ਕੀਤੀ ਹੋਊਗੀ ਜਾਂ ਕਿਸੇ ਨੇ ਬਿੱਲ ਹੀ ਲਿਆ ਹੋਊਗਾ। ਆ ਜਾਓ, ਪਹਿਲਾਂ ਮੈਂ ਦਿਖਾ ਦੇਵਾਂ। ਚਲੋ, ਆਹ ਤਾਂ ਸਬਸਿਡੀ ਵਗੈਰਾ ਜਿਹੜੀ ਮਿਲਦੀ ਆ ਆਪਾਂ ਨੂੰ, ਉਹ ਤਾਂ ਹੈਗੀ ਹੈਗੀ ਆ। ਐਫਕੋ ਵਾਲਿਆਂ ਦਾ ਉਹ ਲਿਖਿਆ ਹੁੰਦਾ, "ਖਾਦ ਤੋਂ ਖਾਦ, ਬੀਮਾ ਵੀ ਸਾਥ।" ਅੱਛਾ, ਹੁਣ ਇਹ ਖਾਦ ਤਾਂ ਹੈਗੀ ਕਹਿੰਦੇ ਆਂਦੇ ਨਾਲ ਬੀਮਾ ਵੀ ਆ, ਪਰ ਬੀਮਾ ਕਿਵੇਂ ਮਿਲਦਾ, ਕੀ ਬੀਮੇ ਦਾ ਪ੍ਰੋਸੈਸ ਹੁੰਦਾ ਵਾ, ਕਿਸੇ ਨੂੰ ਪਤਾ ਹੀ ਨਹੀਂਗਾ ਜ਼ਿਆਦਾਤਰ। ਬਹੁਤੇ ਵੀਰਾਂ ਨੂੰ ਤਾਂ ਵੈਸੇ ਪਤਾ ਵੀ ਹੋਊਗਾ, ਜਿਹੜਿਆਂ ਨੂੰ ਪਤਾ ਹੈਗਾ ਠੀਕ ਆ, ਪਰ ਜਿਹੜਿਆਂ ਨੂੰ ਨਹੀਂ ਪਤਾ ਉਹਨਾਂ ਲਈ ਆਪਾਂ ਇਹ ਵੀਡੀਓ ਖਾਸ ਲੈ ਕੇ ਆਏ ਆ। ਇਹ ਤੇ ਲੱਖ ਰੁਪਈਏ ਦਾ ਬੀਮਾ ਹੁੰਦਾ ਵਾ ਤੁਹਾਡਾ 1 ਸਾਲ ਦਾ, ਇਹ ਜਦੋਂ ਤੁਸੀਂ ਖਾਦ ਲੈ ਲਈ। ਅੱਛਾ, ਹੁੰਦਾ ਕਿਵੇਂ ਆ ਇਹ? ਸਭ ਤੋਂ ਪਹਿਲਾਂ ਦੱਸ ਦਵਾਂ ਮੈਂ, 25 ਬੋਰੀਆਂ ਤੱਕ ਬੀਮਾ ਹੁੰਦਾ ਵਾ। 25 ਬੋਰੀਆਂ ਤੱਕ, ਇੱਕ ਬੋਰੀ ਦਾ 4000 ਰੁਪਈਆ ਬੀਮਾ, ਯਾਨੀ ਕਿ 1 ਲੱਖ ਦਾ ਬੀਮਾ। ਜਿਵੇਂ ਮੰਨ ਲਓ ਵੀ ਕੋਈ, ਜਦੋਂ ਤੁਸੀਂ ਇਹ Urea ਲੈਣੀ ਆ, 20, 25, 10, 20, 15 ਜਿੰਨੇ ਵੀ ਬੈਗ ਲੈਣੇ ਆ, ਤਾਂ ਤੁਸੀਂ ਆਪਣੇ ਨਾਮ ਤੇ ਬਿੱਲ ਕਟਵਾਉਣਾ ਵਾ ਇਹਦਾ। ਬਿੱਲ ਕਟਵਾ ਕੇ 1 ਸਾਲ ਲਈ ਤੁਹਾਡਾ ਇਹ ਫ੍ਰੀ ਬੀਮਾ ਹੋ ਜਾਣਾ ਵਾ। ਤੇ ਇਹਦੇ ਲਈ ਕੀ ਹੁੰਦਾ ਵਾ, ਜਿਵੇਂ ਮੰਨ ਲਓ ਵੀ ਐਕਸੀਡੈਂਟਲ ਕੋਈ ਹੁੰਦਾ ਵਾ ਕੇਸ, ਤੇ ਤੁਹਾਡਾ ਕੋਈ ਇੱਕ ਔਰਗਨ, ਯਾਨੀ ਕਿ ਇੱਕ ਸਰੀਰ ਦਾ ਕੋਈ ਅੰਗ ਡੈਮੇਜ ਹੋ ਜਾਂਦਾ, ਲਹਿ ਜਾਂਦਾ ਵਾ, ਤਾਂ ਤੁਹਾਨੂੰ ਇਹ ਤੇ ਮਿਲਣਾ ਹੈਗਾ ਵਾ 25,000 ਰੁਪਈਆ। ਜੇ 25 ਬੈਗ ਤੁਸੀਂ ਲਏ ਆ, ਜਿੰਨੇ ਬੈਗ ਲਏ ਹੋਣਗੇ ਓਨੇ ਹਜ਼ਾਰ ਬੀਮੇ ਦੇ ਮਿਲ ਜਾਣੇ ਆ। ਜੇ ਦੋ ਔਰਗਨ ਡੈਮੇਜ ਹੁੰਦੇ ਆ ਤਾਂ ਤੁਹਾਨੂੰ 50,000, ਤੇ ਜੇ ਕਿਤੇ ਰੱਬ ਨਾ ਕਰੇ ਡੈਥ ਹੋ ਜਾਂਦੀ ਆ ਤਾਂ 1 ਲੱਖ ਰੁਪਈਏ ਦਾ ਬੀਮਾ ਹੁੰਦਾ ਵਾ। ਜੇ 25 ਬੈਗ ਲਏ ਆ, ਤੁਹਾਡੇ ਕੋਲੇ ਬਿੱਲ ਹੋਣਾ ਚਾਹੀਦਾ ਵਾ। ਤੇ ਇਹ ਐਫਕੋ ਕਰਦਾ ਵਾ। ਸਭ ਤੋਂ ਵੱਡੀ ਗੱਲ, ਮੈਂ ਐਫਕੋ ਦਾ ਬੈਗ ਹੀ ਤਾਂ ਚੱਕਿਆ ਕਿਉਂਕਿ ਹੋਰ ਬੈਗ ਤੇ ਤੁਹਾਡੇ ਲਿਖਿਆ ਨਹੀਂ ਹੋਊਗਾ। ਮੇਬੀ ਹੋ ਸਕਦਾ ਵੀ ਸਾਰਿਆਂ ਤੇ ਹੈਗਾ ਵਾ, ਦੂਜਿਆਂ ਦਾ ਮੈਂ ਜ਼ਿਆਦਾ ਹਜੇ ਇੰਨਾ ਜਾਣਕਾਰੀ ਉਹ ਇਕੱਠੀ ਨਹੀਂ ਕੀਤੀ, ਦੂਜੀਆਂ ਕੰਪਨੀਆਂ ਜਿੰਨੀਆਂ ਦੇ ਵੀ ਖਾਦ ਆਉਂਦੀ ਆ, ਪਰ ਇਹਨਾਂ ਦਾ ਸਪੈਸ਼ਲ ਲਿਖਿਆ ਹੁੰਦਾ ਵਾ। ਤੇ ਇਹਦੇ 'ਚ ਇਹ ਹੁੰਦਾ ਵਾ ਵੀ ਜਦੋਂ ਤੁਸੀਂ ਇਹ ਬੈਗ ਲੈ ਲਏ ਆ, ਤੁਸੀਂ ਬਿੱਲ ਲੈ ਲਓ, ਤੁਹਾਡਾ 1 ਸਾਲ ਦਾ ਬੀਮਾ ਫ੍ਰੀ ਹੋ ਗਿਆ। ਤੇ ਜਿਹੜਾ ਇਹ ਬੀਮਾ ਹੁੰਦਾ ਨਾ, ਇਹ ਬੀਮਾ ਲੈਣ ਲਈ ਤੁਹਾਡੇ ਕੋਲੇ ਬਿੱਲ ਜ਼ਰੂਰੀ ਹੈ ਇੱਕ ਤਾਂ, ਉਸ ਤੋਂ ਬਾਅਦ ਡਾਕਟਰੀ ਰਿਪੋਰਟ, ਤੇ ਜਾਂ ਜੇ ਡੈਥ ਹੋ ਜਾਂਦੀ ਆ ਤਾਂ ਪੋਸਟਮਾਰਟਮ ਰਿਪੋਰਟ ਵੀ ਲੱਗਦੀ ਆ। ਤੇ ਇਹ ਬਹੁਤੇ ਵੀਰ ਆਪਾਂ ਜਿਹੜੇ ਆ ਧਿਆਨ ਨਹੀਂ ਰੱਖਦੇ ਗੇ ਆਪਾਂ, ਵੈਸੇ ਕੋਈ ਵੀ ਨਹੀਂ ਰੱਖਦਾ ਧਿਆਨ। ਜਦੋਂ ਵੀ ਆਪਾਂ ਹੁਣ, ਕਿਉਂਕਿ ਆਹ ਦਿਨਾਂ 'ਚ ਖਾਦ ਦੀ ਕਿੱਲਤ ਚੱਲਦੀ ਆ, ਤਾਂ Urea ਜਿਹੜੀ ਆਪਾਂ ਜਦੋਂ ਆਪਾਂ ਦੁਕਾਨ ਤੋਂ ਲੈਣ ਜਾਂਦੇ ਆ, ਨਹੀਂ ਮਿਲਦੀ ਜਾਂ ਕਿਵੇਂ ਵੀ ਮਿਲਦੀ ਆ, ਕਹਿ ਦਿੰਦੇ ਵੀ ਛੇਤੀ Urea ਭੇਜ ਦੇ, ਪੇਮੈਂਟ ਚੱਕ ਨਾ, ਕੋਈ ਬਿੱਲ ਨਹੀਂ ਲੈਂਦਾ ਗਾ। ਪਰ ਇਹਦਾ ਬਿੱਲ ਲੈ ਲਿਆ ਕਰੋ, ਜ਼ਰੂਰੀ ਹੁੰਦਾ ਇਹ। ਤੇ ਬਹੁਤ ਵਧੀਆ ਇੱਕ ਯਾਨੀ ਕਿ ਸਕੀਮ ਆ, ਬਿਲਕੁਲ ਫ੍ਰੀ ਬੀਮਾ ਦਿੱਤਾ ਹੋਇਆ ਵਾ। ਦੇਖੋ, ਆਪਾਂ ਪੈਸੇ ਤਾਂ ਲਾ ਤੇ, Urea ਤਾਂ ਲੈ ਕੇ ਆਪਾਂ ਖੇਤ ਦੇ ਵਿੱਚ 25 ਗੱਟੇ ਪਾ ਤੇ ਆ, ਪਰ ਨਾਲ ਆਪਾਂ ਨੂੰ ਲੱਖ ਰੁਪਈਏ ਦਾ ਬੀਮਾ ਮਿਲ ਗਿਆ ਵਾ। ਕਿਸੇ ਵੀ ਤਰ੍ਹਾਂ ਦੀ ਕੋਈ ਦੁਰਘਟਨਾ ਹੁੰਦੀ ਆ, ਤੁਹਾਡੇ ਨਾਮ ਤੇ ਇਹ ਬਿੱਲ ਹੈਗਾ ਵਾ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਅਪਲਾਈ ਕਰਕੇ ਤੁਹਾਨੂੰ ਇਹ ਬੀਮਾ ਮਿਲ ਜਾਣਾ ਵਾ। ਤੇ ਇਹ ਪਤਾ ਕੀ ਸੀਗਾ, ਇੱਕ ਦੋ ਵਾਰ ਵੇਖਿਆ, ਮੈਂ ਕਈ ਬੰਦਿਆਂ ਨੂੰ ਪੁੱਛਿਆ, ਮੈਂ ਕਿਹਾ ਯਾਰ ਵੀ ਇਹ ਪਤਾ ਕਿਸੇ ਨੂੰ? ਫਿਰ ਅੱਜ ਮੈਂ ਕਿਹਾ ਯਾਰ ਪਹਿਲਾਂ ਇਹ ਤੇ ਪੂਰਾ ਧਿਆਨ ਦਈਏ ਵੀ ਇਹ ਹੈ ਕੀ ਚੀਜ਼ ਆ, ਕਿਵੇਂ ਇਹ ਮਿਲਦਾ ਵਾ, ਕੀ ਗੱਲਬਾਤ ਆ ਸਾਰੀ। ਤਾਂ ਕਰਕੇ ਫਿਰ ਪੂਰੀ ਵੀਡੀਓ ਬਣਾਈ ਆ। ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਸ਼ੇਅਰ ਕਰਿਓ ਤੇ ਇਹੋ ਜਿਹੀਆਂ ਆਪਾਂ ਜਾਣਕਾਰੀ ਵਾਲੀਆਂ ਹੋਰ ਵੀ ਵੀਡੀਓ ਤੁਹਾਡੇ ਅੱਗੇ ਲੈ ਕੇ ਆਉਂਦੇ ਰਹਿੰਦੇ ਹਾਂ, ਜਿਵੇਂ ਕਿ ਅੱਗੇ ਵੀ ਆਪਾਂ ਪਹਿਲਾਂ ਆਉਂਦੇ ਆ ਹਨਾ, ਤੇ ਆਈਂ ਆਪਾਂ ਹੋਰ ਵੀ ਜੇ ਕੋਈ ਜਾਣਕਾਰੀ ਵਾਲੀ ਚੀਜ਼ ਚਾਹੀਦੀ ਹੋਈ ਦੱਸਿਓ ਜਰੂਰ, ਆਪਾਂ ਉਹ ਤੇ ਵੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਇਹ ਤੇ ਕੋਈ ਮੇਰਾ ਕੋਈ ਜ਼ਿਆਦਾ ਮਿਹਨਤ ਨਹੀਂ ਲੱਗੀ ਕਿ ਮੈਂ ਗੂਗਲ ਤੇ ਸਿਰਫ ਸਰਚ ਮਾਰਿਆ ਤੇ ਮੈਨੂੰ ਇਹ ਸਾਰਾ ਕੁਝ ਉੱਥੋਂ ਮਿਲ ਗਿਆ। ਧੰਨਵਾਦ ਜੀ।